ਦਸਮ ਦੁਆਰ ਨੌ ਦਵਾਰਾਂ ਦੇ ਕਿਲ੍ਹੇ ਦੇ ਵਿੱਚ ਹੈ। ਇਹ ਉਚਾਈ ਤੇ ਹੈ ਤੇ ਸੁੰਨ ਦੇ ਵਿੱਚ ਹੈ, ਮਾਇਆ ਤੋਂ ਪਰੇ ਹੈ, ਤਾਂ ਕਰਕੇ ਹਰ ਕੋਈ ਜੀਵ ਜਾਣਾ ਚਾਹੁੰਦਾ। ਗੁਰਬਾਣੀ ਵਿੱਚ ਗੁਰੂ ਜੀ ਸਾਨੂੰ ਸਮਝਾਉਂਦੇ ਨੇ ਕਿ ਤੁਹਾਡੇ ਅੰਦਰ ਅਲੱਗ-ਅਲੱਗ ਧੁਨਾਂ ਚੱਲਦੀਆਂ ਨੇ। ਹਰ ਇੱਕ ਜੀਵ ਦੇ ਅੰਦਰ ਇਹੀ ਤਾਂ ਉਹ ਆਵਾਜ਼ਾਂ ਨੇ, ਦੂਜੇ ਮੰਡਲਾਂ ਦੀਆਂ ਆਵਾਜ਼ਾਂ, ਸਾਡੇ ਅਸਲ ਘਰ ਦੀਆਂ ਆਵਾਜ਼ਾਂ, ਉਚਾਈ ਤੋਂ ਆਉਣ ਵਾਲੀਆਂ ਆਵਾਜ਼ਾਂ। ਕਿਸੇ ਨੂੰ ਉੱਚੀ ਸੁਣਾਈ ਦਿੰਦੀਆਂ ਨੇ ਤੇ ਕਿਸੇ ਨੂੰ ਹੌਲੀ ਸੁਣਦੀਆਂ ਨੇ। ਕੋਈ ਕਹਿੰਦਾ ਖੱਬੇ ਪਾਸਿਓਂ ਸੁਣਦੀ ਹੈ, ਕੋਈ ਕਹਿੰਦਾ ਸੱਜੇ ਪਾਸਿਓਂ ਸੁਣਦੀ ਹੈ। ਬਹੁਤੇ ਜੀਵਾਂ ਨੂੰ ਸ਼ੋਰ ਸ਼ਰਾਬੇ ਦੇ ਵਿੱਚ ਸੁਣਾਈ ਨਹੀਂ ਦਿੰਦੀ। ਜਦੋਂ ਸਨਾਟੇ ਦੇ ਵਿੱਚ ਬੈਠਦੇ ਆ, ਇਕੱਲੇ ਬੈਠਦੇ ਆ, ਫਿਰ ਸੁਣਾਈ ਦਿੰਦੀ। ਇਹ ਸਾਡੇ ਮਨ ਦੀ ਅਲੱਗ-ਅਲੱਗ ਅਵਸਥਾ ਹੈ। ਅਸੀਂ ਕਿੰਨੇ ਕੁ ਵਿਚਾਰਾਂ ਦੇ ਵਿੱਚ ਖੁੱਭੇ ਹਾਂ। ਇਹ ਆਵਾਜ਼ਾਂ ਇੱਧਰਲੀਆਂ ਸੰਸਾਰ ਦੀਆਂ ਆਵਾਜ਼ਾਂ ਨਹੀਂ ਨੇ, ਇਹ ਦੂਜੀ ਦੁਨੀਆ ਦੀਆਂ ਆਵਾਜ਼ਾਂ ਪ੍ਰਗਟ ਹੁੰਦੀਆਂ ਨੇ। ਵਾਹਿਗੁਰੂ ਜੀ ਚਾਹੁੰਦੇ ਨੇ ਕਿ ਮੇਰਾ ਬੱਚਾ ਮਾਇਆ ਦੀ ਦੁਨੀਆ ਦੇ ਵਿੱਚ ਭਟਕ ਗਿਆ, ਫਿਰ ਉਹ ਆਵਾਜ਼ਾਂ ਮਾਰਦੇ ਨੇ, ਮਨ ਪਰਦੇਸੀ ਵੇ ਆਓ ਘਰੇ। ਇਹ ਆਵਾਜ਼ਾਂ ਧੁਨ ਰੂਪ ਦੇ ਵਿੱਚ ਆਉਂਦੀਆਂ ਨੇ, ਪਰ ਮਨ ਆਪਣੇ ਪਿਤਾ ਦੀ ਆਵਾਜ਼ ਨੂੰ ਅਣਸੁਣਾ ਕਰ ਦਿੰਦਾ ਕਿ ਜਿਵੇਂ ਸੁਣੀ ਹੀ ਨਾ ਹੋਵੇ। ਜਦੋਂ ਅਣਸੁਣਾ ਕਰਦਾ ਤਾਂ ਇਹ ਮਾਇਆ ਦੇ ਵਿੱਚ ਖੁੱਭਿਆ ਰਹਿੰਦਾ, ਫਸ ਜਾਂਦਾ। ਇਸ ਮਾਇਆ ਦੇ ਵਿੱਚੋਂ ਨਿਕਲਣ ਦਾ ਇਸ ਦਾ ਚਿੱਤ ਨਹੀਂ ਕਰਦਾ, ਨਾ ਹੀ ਇਸ ਨੂੰ ਵਿਚਾਰ ਆਉਂਦਾ ਕਿ ਮੈਂ ਇੱਥੋਂ ਨਿਕਲਣ ਵਾਸਤੇ ਕੋਈ ਉਪਰਾਲਾ ਕਰਾਂ। ਪਰ ਵਾਹਿਗੁਰੂ ਜੀ ਇੰਨੇ ਦਿਆਲੂ ਨੇ ਕਿ ਉਹ ਨਿਰੰਤਰ ਆਵਾਜ਼ਾਂ ਮਾਰੀ ਜਾਂਦੇ ਨੇ ਕਿ ਮੇਰਾ ਮਨ ਬੱਚਾ ਦਸਵੇਂ ਘਰ ਦੇ ਵਿੱਚ ਆ ਜਾਵੇ, ਕਿਉਂਕਿ ਮਨ ਸਾਡੇ ਦਾ ਅਸਲ ਸੁੱਖ, ਅਸਲ ਟਿਕਾਣਾ, ਅਸਲ ਖੁਰਾਕ ਤਾਂ ਦਸਵੇਂ ਘਰ ਵਿੱਚ ਹੈ। ਇਸ ਦਸਵੇਂ ਦੁਆਰ ਉੱਤੇ ਜਾਣ ਲਈ ਵਾਹਿਗੁਰੂ ਜੀ ਇੱਕ ਸਾਨੂੰ ਸਹਾਰਾ ਦਿੰਦੇ ਨੇ। ਜਿਵੇਂ ਆਪਾਂ ਹੇਮਕੁੰਟ ਸਾਹਿਬ ਜਾਂਦੇ ਹਾਂ ਤਾਂ ਰਾਹ ਦੇ ਵਿੱਚ ਉਹ ਪਹਾੜਾਂ ਦਾ ਸਫ਼ਰ ਤੈਅ ਕਰਨ ਵਾਸਤੇ ਸਾਨੂੰ ਇੱਕ ਸੋਟੀ ਦਾ ਸਹਾਰਾ ਲੈਣਾ ਪੈਂਦਾ। ਬਰਫ਼ ਦੇ ਵਿੱਚੋਂ ਲੰਘਣ ਵਾਸਤੇ ਸਾਨੂੰ ਬੂਟ ਪਾਉਣੇ ਪੈਂਦੇ ਨੇ ਜੋ ਤਿਲਕਦੇ ਨਾ ਹੋਣ। ਸਾਹ ਲੈ ਲੈ ਕੇ ਜਾਣਾ ਪੈਂਦਾ, ਵਿਸ਼ਰਾਮ ਕਰ ਕਰਕੇ ਜਾਣਾ ਪੈਂਦਾ। ਇਸੇ ਤਰ੍ਹਾਂ ਵਾਹਿਗੁਰੂ ਜੀ ਵੀ ਸਾਨੂੰ ਦਸਵੇਂ ਦੁਆਰ ਦੇ ਵਿੱਚ ਪਹੁੰਚਣ ਵਾਸਤੇ ਇੱਕ ਸਹਾਰਾ ਦਿੰਦੇ ਨੇ। ਉਹ ਹੈ ਵਾਹਿਗੁਰੂ ਦੇ ਨਾਮ ਦਾ ਸਹਾਰਾ, ਅਨਹਦ ਸ਼ਬਦਾਂ ਦਾ ਸਹਾਰਾ।
ਬਹੁਤ ਮਨਮੋਹਕ ਨੇ, ਜੋ ਸਾਡੀ ਸੁਰਤ ਨੂੰ ਖਿੱਚਦੇ ਨੇ, ਨਿਖਾਰਦੇ ਨੇ। ਬਸ ਮਾਲਕ ਕਿਰਪਾ ਕਰਨ ਤਾਂ ਸੁਣਦੀਆਂ ਨੇ, ਨਹੀਂ ਤਾਂ ਮਨ ਵਿਚਾਰਾਂ ਦੇ ਵਿੱਚ ਖੁੱਭਿਆ ਰਹਿੰਦਾ। ਹੁਣ ਦਸਵਾਂ ਦਵਾਰ ਕਿਵੇਂ ਖੋਲ੍ਹਣਾ, ਕੌਣ ਖੋਲ੍ਹੇਗਾ? ਗੁਰੂ ਜੀ ਦੱਸਦੇ ਨੇ ਕਿ ਦਸਮ ਦੁਆਰ ਨੂੰ ਖੋਲ੍ਹਣ ਵਾਸਤੇ ਉਸ ਦਰ ਦੇ ਉੱਤੇ ਹਾਜ਼ਰੀ ਲਗਵਾਉਣਾ ਜ਼ਰੂਰੀ ਹੈ ਤੇ ਉਹ ਦਰ ਮਾਲਕ ਆਪ ਅੰਦਰੋਂ ਖੋਲ੍ਹਦੇ ਨੇ। ਮਨ ਸਾਡਾ ਜੋ ਸੁਰਤ ਸਾਡੀ ਹੈ, ਵਿਚਾਰਾਂ ਦੇ ਵਿੱਚ ਹੈ, ਥਾਟਸ ਦੇ ਵਿੱਚ ਹੈ, ਇਹ ਪਿਤਾ ਦੀ ਯਾਦ ਦੇ ਰਾਹੀਂ ਹਜ਼ੂਰੀ ਦੇ ਵਿੱਚ ਵਸਣਾ ਚਾਹੀਦਾ। ਲਗਾਤਾਰ ਬੈਠਦਿਆਂ ਬੈਠਦਿਆਂ ਮਾਲਕ ਦੇਖਦੇ ਨੇ ਕਿ ਮਨ ਮਾਇਆ ਦੇ ਘਰ ਦੇ ਵਿੱਚੋਂ ਨਿਕਲ ਕੇ ਸੁੰਨ ਦੇ ਵਿੱਚ ਹਾਜ਼ਰ ਹੋ ਕੇ ਬੈਠਾ ਹੈ। ਇਧਰੋਂ ਮਨ ਨਿਰੰਤਰ ਮਾਲਕ ਨੂੰ ਯਾਦ ਕਰਦਾ ਹੈ, ਬੇਨਤੀਆਂ ਕਰਦਾ ਹੈ, ਜੋਦੜੀਆਂ ਕਰਦਾ ਹੈ, ਅਰਦਾਸਾਂ ਕਰਦਾ ਹੈ, ਸ਼ੁਕਰ ਮਨਾਉਂਦਾ ਹੈ ਕਿ ਹੇ ਸੱਚੇ ਪਾਤਸ਼ਾਹ, ਇਸ ਦਰ ਨੂੰ ਖੋਲ੍ਹ ਦਿਓ, ਦਰਸ਼ਨ ਦਿਓ, ਕਿਰਪਾ ਕਰੋ। ਤਾਂ ਉਹ ਦਰ ਖੋਲ੍ਹ ਦਿੰਦੇ ਨੇ। ਫਿਰ ਜੀਵ ਦਾ ਮਾਲਕ ਦੇ ਨਾਲ ਮਿਲਾਪ ਹੋ ਜਾਂਦਾ ਹੈ। ਇਹ ਦਸਮ ਦੁਆਰ ਖੁੱਲ੍ਹਣ ਦੀ ਕੀ ਨਿਸ਼ਾਨੀ ਹੈ ਕਿ ਜੀਵ ਦੇ ਅੰਦਰ ਜਦੋਂ ਵੀ ਅਨਹਦ ਧੁਨੀਆਂ ਚੱਲਣਗੀਆਂ, ਜੀਵ ਉਹਨਾਂ ਨੂੰ ਸੁਣੇਗਾ, ਦਰ ਤੇ ਬੈਠੇਗਾ, ਤਾਂ ਉਹ ਦਰ ਇੱਕ ਦਿਨ ਜਦੋਂ ਖੁੱਲ੍ਹੇਗਾ ਤਾਂ ਸਾਹਮਣੇ ਪ੍ਰਕਾਸ਼ ਹੋ ਜਾਵੇਗਾ, ਚਾਨਣ ਹੋ ਜਾਵੇਗਾ, ਕਿਉਂਕਿ ਮਾਲਕ ਸਾਡੇ ਪ੍ਰਕਾਸ਼ ਰੂਪ ਨੇ। ਇਹ ਮਨ ਜੋ ਵਿਚਾਰਾਂ ਦੇ ਵਿੱਚ ਸੀ, ਸੰਸਾਰ ਨੂੰ ਵੇਖਦਾ ਸੀ, ਇਹ ਹੁਣ ਆਪਣੇ ਪਿਤਾ ਨੂੰ ਵੇਖਦਾ ਹੈ, ਗੱਲਾਂ ਕਰਦਾ ਹੈ। ਇਹ ਅਨੁਭਵ, ਐਕਸਪੀਰੀਅੰਸ ਬਹੁਤ ਜੀਵਾਂ ਨੂੰ ਹੁੰਦਾ ਹੈ। ਇਸ ਵਾਸਤੇ ਸਿਮਰਨ ਕਰਨਾ ਪੈਂਦਾ ਹੈ, ਮਨ ਨੂੰ ਵਿਚਾਰਾਂ ਤੋਂ ਉੱਪਰ ਉਠਾਉਣਾ ਪੈਂਦਾ ਹੈ। ਖਾਲੀ ਨਿਰਮਲ ਮਨ ਦਸਵੇਂ ਦਵਾਰ ਤੇ ਜਾ ਕੇ ਬੈਠ ਸਕਦਾ ਹੈ। ਗੱਲਾਂ ਦੇ ਨਾਲ ਉਸ ਦਰ ਦੇ ਉੱਤੇ ਨਹੀਂ ਬੈਠਿਆ ਜਾਵੇਗਾ। ਮਨ ਨੂੰ ਪਹਿਲਾਂ ਖਾਲੀ ਕਰਨ ਵਾਸਤੇ ਜਪ ਜ਼ਰੂਰੀ ਹੈ। ਮਨ ਪਾਪਾਂ ਤੋਂ ਪਰੇ ਹੋ ਕੇ ਨਿਰਮਲ ਹੋਣਾ ਜ਼ਰੂਰੀ ਹੈ, ਫਿਰ ਦਰ ਤੇ ਬੈਠ ਸਕਦਾ। ਕਿਉਂਕਿ ਦਸਮ ਦੁਆਰ ਸੁੰਨ ਵਿੱਚ ਜਿੱਥੇ ਕੋਈ ਵਿਚਾਰ ਫੁਰਨਾ ਨਹੀਂ ਹੈ, ਉੱਥੇ ਹੈ।
ਉਹ Dasam Duaar, ਉਹ ਸੁੰਨ, ਉਹ ਵਿਚਾਰ ਰਹਿਤ ਅਫੁਰ ਅਵਸਥਾ, ਉਹ ਚੌਥਾ ਪਦ ਅਸੀਂ ਗੁਰਬਾਣੀ ਦੇ ਰਾਹੀਂ ਖੋਜ ਕਰਨੀ ਹੈ ਤੇ ਮਨ ਨੂੰ ਇੱਥੇ ਨਿਰੰਤਰ ਬਿਠਾ ਕੇ ਰੱਖਣਾ ਹੈ ਤੇ ਮਾਲਕ ਦੀ ਉਡੀਕ ਕਰਨੀ ਹੈ ਕਿ ਸਾਡਾ ਵੀ ਜੋ ਉਹ ਦਰ ਹੈ, ਇਹ ਖੁੱਲ੍ਹ ਜਾਵੇ। ਸੰਗਤ ਜੀ, ਇੱਕ ਛੋਟਾ ਜਿਹਾ ਸਵਾਲ ਹੈ। ਗੁਰਬਾਣੀ ਦੇ ਵਿੱਚ ਜੋ ਸਾਡਾ ਸਰੀਰ ਹੈ, ਇਸ ਦੇ ਵਿੱਚ ਕਿੰਨੇ ਦਰ ਦੱਸੇ ਨੇ? ਆਪਸ਼ਨ ਏ ਸੱਤ ਦਰ ਦੱਸੇ ਨੇ, ਆਪਸ਼ਨ ਬੀ ਦਸ ਦਰ ਦੱਸੇ ਨੇ, ਆਪਸ਼ਨ ਸੀ ਬਾਰਾਂ ਦਰ ਦੱਸੇ ਨੇ। ਤੁਸੀਂ ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।